ਧੂੰਆਂ ਜਾਂਦਾ, ਉਹਦੇ ਨਾਲ ਨੁਕਸਾਨ ਹੁੰਦਾ ਤੇ ਜਿਹੜਾ ਬੱਦਲ ਨੇ ਆਪਣੀ ਤਬਾਹੀ ਹੈ ਦੁਬਾਰਾ ਇੱਕ ਵਾਰ ਕਿਸਾਨਾਂ ਨੂੰ ਦਿਖਾ ਦਿੱਤੀ ਹੈ। ਹੋ ਸਕਦਾ ਕਿਸਾਨਾਂ ਦੇ ਇਸ ਤਬਾਹੀ ਨੂੰ ਦੇਖ ਕੇ ਕੰਨਾਂ ਨੂੰ ਹੱਥ ਵੀ ਲੱਗੇ ਹੋਣ। ਇਸ ਵਿਸ਼ੇ ਤੇ ਅੱਜ ਅਸੀਂ ਸਾਰੀ ਵਿਚਾਰ ਚਰਚਾ ਕਰਾਂਗੇ। ਸਾਡੇ ਨਾਲ ਮਾਨਸਾ ਤੋਂ ਸੀਨੀਅਰ ਪੱਤਰਕਾਰ ਰਜਿੰਦਰ ਜੀ ਜੁੜੇ ਹੋਏ ਨੇ। ਸਤਿ ਸ਼੍ਰੀ ਅਕਾਲ ਰਜਿੰਦਰ ਜੀ।
ਸਤਿ ਸ੍ਰੀ ਅਕਾਲ ਜੀ।
ਜੀ, ਕੀ ਕਹਿਣਾ ਚਾਹੋਗੇ ਜੀ, ਤੁਹਾਡੇ ਕੀ ਵਿਚਾਰ ਨੇ ਕਿ ਜਦੋਂ ਪਰਾਲੀ ਆਂਦੀ ਹੈ ਤੇ ਉਹਨੂੰ ਸਾੜਨਾ ਚਾਹੀਦਾ ਜਾਂ ਫਿਰ ਉਸ ਨੂੰ ਇੱਕ ਚਾਰੇ ਦੇ ਰੂਪ ਦੇ ਵਿੱਚ ਰੱਖਣਾ ਚਾਹੀਦਾ?
ਹਾਂਜੀ, ਦੇਖੋ ਇਹ ਹੈ ਨਾ ਜੀ, ਸੁਪਰੀਮ ਕੋਰਟ ਦੇ ਵਿੱਚ ਕਾਰਵਾਈ ਇਹਦੀ ਚੱਲ ਰਹੀ ਹੈ
ਦੇਖ ਰਹੇ ਹੋ aone punjabi tv. ਅੱਜ ਸ਼ਾਮ ਦਾ
ਜੀ
ਪੋਲੂਸ਼ਨ ਤੇ ਮਾਨਯੋਗ ਸੁਪਰੀਮ ਕੋਰਟ ਦੇ ਜਿਹੜੇ ਜੱਜ ਸਾਹਿਬ ਨੇ, ਉਹ ਬਹੁਤ ਹੀ ਜ਼ਿਆਦਾ ਮਤਲਬ ਨਾਰਾਜ਼ਗੀ ਪ੍ਰਗਟ ਕਰ ਰਹੇ ਨੇ ਸਰਕਾਰਾਂ ਨਾਲ, ਕਿਉਂਕਿ ਸਰਕਾਰਾਂ ਨੇ ਮੈਡਮ ਜਿਹੜਾ ਇਹ ਟ੍ਰਿਬਿਊਨਲ ਨੇ ਨਾ
ਜੀ।
ਪੱਤਰਕਾਰ ਹਰਜਿੰਦਰ।
ਹੂੰ
ਪੋਲੂਸ਼ਨ ਦੇ, ਇਹਨਾਂ ਦੀਆਂ ਜਿਵੇਂ ਅਸਾਮੀਆਂ ਹੀ ਨਹੀਂ ਪੂਰੀਆਂ ਹੈਗੀਆਂ।
ਹੂੰ
ਮਤਲਬ ਬਕਾਇਦਾ ਉਹਨਾਂ ਨੇ ਇਸ ਗੱਲ ਦੀ ਤਾੜਨਾ ਕੀਤੀ ਹੈ ਸਰਕਾਰਾਂ ਨੂੰ, punjab ਸਰਕਾਰ ਨੂੰ, ਹਰਿਆਣਾ ਸਰਕਾਰ ਨੂੰ, ਯੂਪੀ ਸਰਕਾਰ ਨੂੰ ਤੇ ਰਾਜਸਥਾਨ ਨੂੰ, ਚਾਰਾਂ ਨੂੰ, ਵੀ ਤੁਸੀਂ ਭਾਈ ਆਪਦਾ ਜਿਹੜਾ ਟ੍ਰਿਬਿਊਨਲ ਨੇ, ਪੋਲੂਸ਼ਨ ਬੋਰਡ ਦੇ ਨੇ, ਇਹਨਾਂ ਦੀਆਂ ਜਿਹੜੀਆਂ ਅਸਾਮੀਆਂ ਨੇ ਉਹ ਫੁੱਲ ਕਰੋ।
ਹੂੰ ਹੂੰ ਜੀ। ਹੂੰ ਹੂੰ
ਤੁਹਾਨੂੰ 6 ਮਹੀਨੇ ਦਿੱਤੇ, 6 ਮਹੀਨੇ ਚੋਂ 3 ਮਹੀਨਿਆਂ ਦੇ ਅੰਦਰ ਅੰਦਰ ਤਾਂ ਜਿਹੜੀ ਛੋਟੇ ਨੇ ਕਲਰਕ ਬੇਸ ਦੇ ਜਾਂ ਹੋਰ ਇਸ ਤਰ੍ਹਾਂ ਦੇ, ਉਹ ਤੁਸੀਂ ਕੰਪਲੀਟ ਕਰੋ। 6 ਮਹੀਨਿਆਂ ਦੇ ਵਿੱਚ ਜਿਹੜੇ ਵੀ ਵੱਡੇ ਅਫਸਰ ਨੇ ਜਾਂ ਕੋਈ ਉਹਦੇ ਵਿੱਚ ਹੋਰ ਅਹੁਦੇਦਾਰ ਨੇ, ਉਹ ਵੀ ਮਤਲਬ ਕਰੋ।
ਹੂੰ ਹੂੰ ਹੂੰ
ਬਹੁਤ ਹੀ ਇਹ ਨਾਰਾਜ਼ਗੀ ਪ੍ਰਗਟ ਕੀਤੀ ਹੈ ਉਹਨਾਂ ਨੇ, ਕਿਹਾ ਬਕਾਇਦਾ ਵੀ ਸਾਨੂੰ ਇਹ ਜਿਹੜੇ ਪੋਲਿਊਸ਼ਨ ਫੈਲਾਉਣ ਵਾਲੇ ਬੰਦੇ ਨੇ, ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਰੱਖਣਾ ਚਾਹੀਦਾ।
ਹੂੰ ਹੂੰ
ਜੇ ਆਪਾਂ ਕੁਝ ਬੰਦਿਆਂ ਨੂੰ ਨਜਾਇਜ਼ ਵੀ ਭੇਜ ਦਿਆਂਗੇ, ਇਹ ਤਾਂ ਵੀ ਦੂਸਰਿਆਂ ਨੂੰ ਮੈਸੇਜ ਜਾਊਗਾ ਵੀ ਮਤਲਬ ਇਸ ਤਰ੍ਹਾਂ ਦੀ ਜਿਹੜੀ ਕਾਰਵਾਈ ਹੈ ਉਹ ਨਹੀਂ ਕਰਨੀ ਚਾਹੀਦੀ, ਕਿਉਂਕਿ ਜਿਹੜਾ ਸਾਧਨ ਉੱਪਰਲਾ ਸਾਡਾ ਆਉਂਦਾ ਹੈਗਾ ਆਕਾਸ਼ ਚੋਂ, ਉਹਦੇ ਥਰੂ ਮਤਲਬ ਫੋਟੋਆਂ, ਉਹਦੇ ਨਾਲ ਇੱਕ ਮਿੰਟ ਪਲ ਪਲ ਦੀ ਜਾਣਕਾਰੀ ਮਿਲਦੀ ਹੈ, ਕਿੱਥੇ ਪਰਾਲੀ ਨੂੰ ਅੱਗ ਲੱਗ ਗਈ, ਕਿੱਥੇ ਨਹੀਂ।
ਹੂੰ ਹੂੰ
ਉਹ ਸਾਰਾ ਸਿਸਟਮ ਉਹਦੇ ਥਰੂ ਮਤਲਬ ਕਰਕੇ ਬਹੁਤ ਹੀ ਜ਼ਿਆਦਾ ਸਖਤ ਜਿਹੜੀ ਟਿੱਪਣੀ ਕੀਤੀ ਹੈ ਸਾਡੇ ਸੁਪਰੀਮ ਕੋਰਟ ਦੇ ਮਾਨਯੋਗ ਚੀਫ ਜਸਟਿਸ ਗਵਾਈ ਸਾਹਿਬ ਤੇ ਉਹਨਾਂ ਦੇ ਨਾਲ ਨੇ ਇੱਕ ਮਾਨਯੋਗ ਜੱਜ ਸਾਹਿਬ ਕੇ ਕੁਛ ਨਾ ਹੋ ਰਿਹਾ ਜੀ, ਮੈਂ ਨਾਂ ਭੁੱਲ ਗਿਆ ਜਿਨ੍ਹਾਂ ਦਾ, ਹਾਂ ਮਤਲਬ ਉਹਨਾਂ ਨੇ ਬੜਾ ਸਖਤ ਲਹਿਜੇ ਦੇ ਵਿੱਚ ਸਰਕਾਰਾਂ ਨੂੰ ਫੁੱਲ ਤਾੜਨਾ ਕੀਤੀ ਹੈ।
ਕੋਈ ਗੱਲ ਨਹੀਂ। ਹੂੰ ਹੂੰ
ਨਾਲ ਕਿਸਾਨਾਂ ਨੂੰ ਕਿਹਾ, ਉਹਨਾਂ ਨੇ ਕਿਹਾ ਵੀ ਜੇ ਕਿਸਾਨ ਸਾਨੂੰ ਅੰਨ ਦਿੰਦਾ ਹੈ ਤਾਂ ਇਹਦਾ ਮਤਲਬ ਇਹ ਨਹੀਂ ਹੈ ਵੀ ਤੁਸੀਂ ਸਾਨੂੰ ਸਾਹ ਨਾ ਲੈਣ ਦਿਓ, ਔਰ ਸਾਡਾ ਪ੍ਰਦੂਸ਼ਣ ਕਰ ਦਿਓ।
ਹੂੰ
ਮਤਲਬ ਜਿਹੜੀਆਂ ਇਹ ਟਿੱਪਣੀਆਂ ਨੇ ਇਹ ਬਹੁਤ ਮਾਇਨੇ ਰੱਖਦੀਆਂ ਨੇ। ਆਉਣ ਵਾਲਾ ਸਮਾਂ ਜਿਹੜਾ ਉਹ ਕਿਸਾਨਾਂ ਵਾਸਤੇ ਥੋੜਾ ਜਿਹਾ ਹੋਰ ਸੰਕਟਮਈ ਹੋ ਸਕਦਾ, ਕਿਉਂਕਿ ਪਰਾਲੀ ਨੂੰ ਅੱਗ ਮਤਲਬ ਕਿਸਾਨ ਯੂਨੀਅਨ ਨੇ ਝੰਡੇ ਚੱਕਣ ਦੀ ਤਿਆਰੀ ਕਰ ਰੱਖੀ ਹੈ।
ਹੂੰ ਜੀ।
ਉਹ ਕਹਿੰਦੇ ਵੀ ਅਸੀਂ ਇਹਦੇ ਖਿਲਾਫ ਐਜੀਟੇਸ਼ਨ ਸ਼ੁਰੂ ਕਰਾਂਗੇ, ਕਿਉਂਕਿ ਉਹਨਾਂ ਦੀ ਗੱਲ ਕਿਸਾਨਾਂ ਦੀ ਮੈਡਮ ਠੀਕ ਹੈ।
ਹੂੰ ਜੀ।
ਉਹ ਕਹਿੰਦੇ ਸਾਡਾ ਪੋਲੂਸ਼ਨ ਹੈ ਜਿਹੜਾ 10% ਤੋਂ ਘੱਟ ਹੈ, ਜਿਹੜਾ ਬਾਕੀ 90% ਪੋਲੂਸ਼ਨ ਹੈ ਉਹ ਪ੍ਰਾਈਵੇਟ ਸੈਕਟਰ ਵਾਲਿਆਂ ਦਾ, ਇੰਡਸਟਰੀਲਿਸਟ ਕਰਦੇ ਨੇ।
ਹੂੰ ਜੀ, ਫੈਕਟਰੀਆਂ ਦਾ।
ਹਾਂ, ਮਤਲਬ ਉਹਨਾਂ ਨੂੰ ਤਾਂ ਤੁਸੀਂ ਰੋਕਦੇ ਨਹੀਂ, ਸਾਡੇ ਜਿਹੜੇ 10 ਦਿਨਾਂ ਦਾ ਪੋਲੂਸ਼ਨ ਹੈ ਉਹਦੇ ਉੱਤੇ ਮਤਲਬ ਡੰਡਾ ਚਲਾਉਣ ਦੀ ਕੋਸ਼ਿਸ਼ ਕਰ ਰਹੇ ਹੋ।
ਹੂੰ
ਇਸ ਕਰਕੇ ਮਤਲਬ ਜਿਹੜੇ ਮੂਹਰੇ ਅਸਾਰ ਨੇ ਉਹ ਟਕਰਾਓ ਦੇ ਅਸਾਰ ਪੈਦਾ ਹੁੰਦੇ ਸੀਗੇ।
ਜੀ। ਪਰ ਰਜਿੰਦਰ ਜੀ, ਜਦੋਂ ਇਸ ਪਰਾਲੀ ਨੂੰ ਅੱਗ ਲਗਾਈ ਜਾਂਦੀ ਹੈ, ਉਹਦੇ ਧੂੰਏ ਦੀ ਜਿਹੜੀ ਕੜੱਤਣ ਹੁੰਦੀ ਹੈ ਜਾਂ ਉਹ ਧੂੰਆਂ ਇੰਨਾ ਸੰਘਣਾ ਹੁੰਦਾ ਜਿਹਦੇ ਨਾਲ ਕਿ ਕਾਫੀ ਲੋਕਾਂ ਨੂੰ ਸਾਹ ਦੀਆਂ ਬਿਮਾਰੀਆਂ ਜਾਂ ਦਮੇ ਦੀ ਬਿਮਾਰੀ ਵਾਲਾ ਬੰਦਾ ਉਹਨਾਂ ਦਿਨਾਂ ਦੇ ਵਿੱਚ ਘਰੋਂ ਬਾਹਰ ਨਿਕਲਣ ਤੋਂ ਵੀ ਗੁਰੇਜ਼ ਕਰਦਾ ਹੈ।
ਹਾਂਜੀ, ਦੇਖੋ ਇਹ ਤਾਂ ਗੱਲ ਹੈਗੀ ਹੈ, ਜਦੋਂ ਲੋਕਲ ਜਿਹੜੇ ਸਾਹ ਦੇ ਪੇਸ਼ੈਂਟ ਨੇ, ਐਲਰਜੀ ਦੇ ਪੇਸ਼ੈਂਟ ਹੁੰਦੇ, ਉਹਨਾਂ ਨੂੰ ਦਿੱਕਤਾਂ ਪੇਸ਼ ਆਉਂਦੀਆਂ ਨੇ।
ਹੂੰ ਹੂੰ
ਇਹ ਗੱਲ ਕਰ ਵੀ ਦਿੱਲੀ ਤੱਕ ਧੂੰਆਂ ਨਹੀਂ ਸਾਡਾ ਜਾਂਦਾ ਜੀ, ਮਤਲਬ ਪੰਜਾਬ ਦਾ ਧੂੰਆਂ ਦਿੱਲੀ ਤੱਕ ਨਹੀਂ ਜਾਂਦਾ। ਉਹ ਦਿੱਲੀ ਦੀ ਇੰਡਸਟਰੀ, ਹਰਿਆਣਾ ਲਵੇ, ਯੂਪੀ, ਗੁੜਗਾਉਂ ਵਗੈਰਾ ਨੇ ਜਿਹੜੇ, ਉਹਨਾਂ ਦਾ ਧੂੰਆਂ ਉੱਥੇ ਜਾਂਦਾ ਹੈਗਾ। ਤਾਂ ਪੰਜਾਬ ਨੂੰ ਤਾਂ ਇੱਕ ਮਤਲਬ ਬਦਨਾਮ ਕੀਤਾ ਜਾਂਦਾ ਇੱਕ ਸਾਜ਼ਿਸ਼ ਦੇ ਤਹਿਤ।
ਹੂੰ
ਏਜੰਸੀਆਂ ਤੇ ਵੱਡੀਆਂ ਸਰਕਾਰਾਂ ਨੇ ਜਿਹੜੀਆਂ ਉਹ ਪੰਜਾਬ ਦੇ ਮਗਰ ਪਈਆਂ ਹੋਈਆਂ ਨੇ, ਉਹ ਕੋਈ ਵੀ ਬਹਾਨਾ ਹੋਵੇ ਉਹਦੇ ਵਿੱਚ ਪੰਜਾਬ ਨੂੰ ਜ਼ਰੂਰ ਫਸਾ ਕੇ ਬਦਨਾਮ ਕੀਤਾ ਜਾਂਦਾ।
ਹੂੰ
ਜਦੋਂ ਕਈ ਵਾਰੀ ਇੱਕ ਮਾਨਯੋਗ ਜੱਜ ਸਾਹਿਬ ਨੇ ਵੀ ਇਹ ਬਿਆਨ ਦਿੱਤਾ ਸੀਗਾ ਵੀ ਧੂੰਆਂ ਜਿਹੜਾ ਇਹ ਪੰਜਾਬ ਦਾ ਨਹੀਂ ਆ ਰਿਹਾ, ਇਹ ਲੋਕਲ ਧੂੰਆਂ ਹੈਗਾ, ਇਸ ਕਰਕੇ ਪੰਜਾਬ ਨੂੰ ਮਤਲਬ ਇਸ ਗੱਲ ਤੋਂ ਦੂਰ ਰੱਖਿਆ ਜਾਵੇ।
ਹੂੰ
ਇਹ ਗੱਲ ਕਰ ਚੂੜੀ ਹੈ ਜਿਹੜੀ ਉਹ ਪੰਜਾਬ ਦੇ ਉੱਤੇ ਜ਼ਰੂਰ ਕਸੀ ਜਾਂਦੀ ਹੈ।
ਜੀ। ਨਾਲ ਹੀ ਜੇ ਗੱਲ ਕਰਦੇ ਹਾਂ ਅਸੀਂ ਕਿ ਜਦੋਂ ਪਰਾਲੀ ਨੂੰ ਸਾੜਿਆ ਜਾਂਦਾ, ਜਿਹੜਾ ਸਾਡਾ ਵਾਤਾਵਰਨ ਉਹ ਤਾਂ ਦੂਸ਼ਿਤ ਹੁੰਦਾ ਹੀ ਹੈ, ਛੋਟੇ ਬੱਚਿਆਂ ਜਾਂ ਬਜ਼ੁਰਗਾਂ ਨੂੰ ਵੀ ਸਾਹ ਲੈਣ 'ਚ ਦਿੱਕਤ ਆਉਂਦੀ ਹੈ। ਪਰ ਜੇਕਰ ਅਸੀਂ ਦੇਖਦੇ ਹਾਂ ਸਾਡਾ ਆਲਾ ਦੁਆਲਾ ਪਹਿਲਾਂ ਦੀ ਗਿਣਤੀ ਦੇ ਵਿੱਚ ਕਾਫੀ ਜਿਹੜੇ ਪੇੜ ਪੌਦੇ ਨੇ, ਦਰਖਤ ਨੇ, ਉਹ ਵੱਡੀ ਮਾਤਰਾ ਦੇ ਵਿੱਚ ਘਟ ਗਏ ਨੇ। ਉਹਨਾਂ ਨੂੰ ਲਗਾਉਣ ਦੀ ਬਜਾਏ ਜਦੋਂ ਸਾਡੇ ਰੋਡਾਂ ਨੂੰ, ਹਾਈਵੇ ਨੂੰ ਚੌੜਾ ਕੀਤਾ ਗਿਆ ਜਾਂ ਫਿਰ ਰੋਡ ਕੱਢੇ ਗਏ, ਤਾਂ ਉਦੋਂ ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜੇ ਦਰਖਤ ਉਹਨਾਂ ਨੂੰ ਪੱਟਿਆ ਵੀ ਗਿਆ। ਜੋ ਪੋਲਿਊਸ਼ਨ ਸੀ ਪਹਿਲਾਂ ਉਹਨਾਂ ਦੇ ਆਕਸੀਜਨ ਦੇ ਨਾਲ ਜਿਹੜਾ ਵਾਤਾਵਰਨ ਸੀ ਉਹ ਜਲਦੀ ਕਲੀਨ ਹੋ ਜਾਂਦਾ ਸੀਗਾ। ਤੇ ਇਹ ਵੀ ਕਿਤੇ ਨਾ ਕਿਤੇ ਇੱਕ ਵੱਡਾ ਕਾਰਨ ਹੈ ਕਿ ਅਸੀਂ ਬੂਟੇ ਲਗਾਉਣ ਦੀ ਬਜਾਏ ਪੱਟ ਜ਼ਿਆਦਾ ਦਿੱਤੇ ਨੇ ਤੇ ਉਨੀ ਮਾਤਰਾ ਦੇ ਵਿੱਚ ਸਾਡੇ ਤੋਂ ਲੱਗੇ ਨਹੀਂ ਹੈ।
ਹਾਂਜੀ, ਇਹ ਤਾਂ ਗੱਲ, ਇਹ ਤਾਂ ਜਮਾ ਪੱਥਰ ਤੇ ਲਕੀਰ ਹੈਗੀ ਹੈ। ਇਹ 50 ਟਰਾਲੀਆਂ ਤਾਂ ਸਾਡੇ ਮਾਨਸਾ ਡੇਲੀ ਵਿਕਦੀਆਂ ਨੇ। ਤੁਸੀਂ ਉਹਦੇ ਪਟਿਆਲੇ ਇੱਧਰ ਹੋਰ ਸ਼ਹਿਰਾਂ ਦੇ ਵਿੱਚ ਦੇਖ ਲਓ ਕਿੰਨੀਆਂ ਕਿੰਨੀਆਂ ਵਿਕਦੀਆਂ ਹੋਣਗੀਆਂ, ਜਦੋਂ ਕਿ ਟਰਾਲੀ ਇੱਕ ਵੀ ਨਹੀਂ ਲੱਗਦੀ।
ਹੂੰ ਜੀ। ਹੂੰ
ਦਰਖਤ ਕੱਟਣ ਦੇ ਉੱਤੇ 5 ਮਿੰਟ ਲੱਗਦੇ ਨੇ ਤੇ ਦਰਖਤ ਪੈਦਾ ਹੋਣ ਤੇ 25 ਸਾਲ ਲੱਗਦੇ ਨੇ।
ਜੀ।
ਇਹ ਮੈਡਮ ਗੱਲ ਜਿਹੜੀ ਦਰਖਤਾਂ ਵਾਲੀ ਗੱਲ ਹੈ ਨਾ, ਜੇ ਦਰਖਤ ਆਪਣੇ ਆਪ ਹਰੇ ਹੋ ਜਾਣਗੇ ਜੇ ਸਾਡਿਓਂ ਜਿਹੜੇ ਅਵਾਰਾ ਪਸ਼ੂ ਨੇ ਉਹ ਮਤਲਬ ਉਹਨਾਂ ਦਾ ਇੰਤਜ਼ਾਮ ਕੀਤਾ ਜਾਵੇ।
ਬਿਲਕੁਲ ਬਿਲਕੁਲ। ਹੂੰ
ਜੇ ਸਾਡੇ ਅਵਾਰਾ ਪਸ਼ੂਆਂ ਦਾ ਇੰਤਜ਼ਾਮ ਕੀਤਾ ਜਾਂਦਾ, ਦਰਖਤ ਤਾਂ ਸਾਡੀ ਧਰਤੀ ਆਪਣੇ ਆਪ ਪੈਦਾ ਕਰਦੀ ਹੈ।
ਜੀ। ਰਜਿੰਦਰ ਜੀ, ਤੁਹਾਡੀ ਗੱਲ ਵਿੱਚ ਹੈ, ਜੇਕਰ ਅਵਾਰਾ ਪਸ਼ੂਆਂ ਨੂੰ ਪਿੱਛੇ ਜੇ ਸੁਪਰੀਮ ਕੋਰਟ ਨੇ ਜਿਵੇਂ ਕੁੱਤਿਆਂ ਨੂੰ ਫੜਨ ਦਾ ਜਿਹੜਾ ਫੈਸਲਾ ਸੁਣਾਇਆ ਸੀ, ਫਿਰ ਸਾਡੇ ਪੰਜਾਬ ਦੇ ਵਾਸੀ ਦੂਸਰੇ ਪਾਸੇ ਵੀ ਹੋ ਜਾਂਦੇ ਨੇ। ਜਦੋਂ ਅਸੀਂ ਇਸ ਚੀਜ਼ ਪਾਸੇ ਜਾਂਦੇ ਹਾਂ ਵੀ ਸੜਕਾਂ ਤੇ ਕਾਫੀ ਜਿਹੜੇ ਵੱਡੇ ਐਕਸੀਡੈਂਟ, ਰੋਡ ਐਕਸੀਡੈਂਟ ਹੋ ਜਾਂਦੇ ਨੇ, ਕਿਸੇ ਗਾਂ ਅੱਗੇ ਆ ਗਈ ਜਾਂ ਕੋਈ ਟੱਠਾ ਅੱਗੇ ਆ ਗਿਆ ਜਾਂ ਮੱਝ ਅੱਗੇ ਆ ਗਈ ਹੈ, ਇਹਨਾਂ ਚੀਜ਼ਾਂ ਦੇ ਨਾਲ। ਪਰ ਜਦੋਂ ਇਹਨਾਂ ਨੂੰ ਫੜਨ ਦੀ ਗੱਲ ਕਰਦੇ ਆ ਤਾਂ ਫਿਰ ਗਊ ਰਕਸ਼ਕ ਅੱਗੇ ਆ ਜਾਂਦੇ ਨੇ, ਹਿੰਦੂ ਭਾਈਚਾਰਾ ਜਿਹੜਾ ਉਹ ਅੱਗੇ ਆ ਜਾਂਦਾ ਏ। ਤੇ ਜਦੋਂ ਅਸੀਂ ਇਹ ਚੀਜ਼ ਕਰਦੇ ਹਾਂ ਉਦੋਂ ਅਸੀਂ ਕਹਿਣਾ ਸੁਖਾਲਾ, ਪਰ ਜਦੋਂ ਇਸ ਤੇ ਖਰੇ ਉਤਰਦੇ ਹਾਂ ਉਦੋਂ ਥੋੜ੍ਹੀਆਂ ਜਿਹੀਆਂ ਦਿੱਕਤਾਂ ਸਾਨੂੰ ਬਹੁਤ ਸਾਰੀਆਂ ਆ ਜਾਂਦੀਆਂ ਨੇ।
ਦੇਖੋ ਜੀ, ਜਿਹੜੇ ਐਨੀਮਲ ਲਵਰ ਲੋਕ ਨੇ, ਇਹ ਇਕੱਲੇ ਮਤਲਬ ਰੈਲੀਆਂ ਮੁਜ਼ਾਹਰਿਆਂ 'ਚ ਮੁਰਦਾਬਾਦ ਜਿੰਦਾਬਾਦ ਕਰਨ ਵਾਸਤੇ ਹੀ ਹੁੰਦੇ ਨੇ।
ਜੀ।
ਇਹ ਕਿਸੇ ਵੀ ਜਿਹੜਾ ਗਊ ਲਵਰ ਹੈ, ਅਸੀਂ ਇਹ ਨਹੀਂ ਕਹਿੰਦੇ ਵੀ ਮਾੜੀ ਗੱਲ ਹੈ, ਅਸੀਂ ਕਹਿੰਦੇ ਹਾਂ ਚੰਗੀ ਗੱਲ ਹੈ।
ਹੂੰ
ਉਹ ਆਪ ਜਿਹੜੇ 2 ਰੱਖੇ, 4 ਰੱਖੇ, 6 ਰੱਖੇ, 10 ਰੱਖੇ, ਉਹਨਾਂ ਨੂੰ ਲਵ ਕਰੇ, ਉਹਨਾਂ ਦੀ ਸੇਵਾ ਕਰੇ।
ਹੂੰ
ਇਸੇ ਤਰ੍ਹਾਂ ਡੌਗ ਲਵਰ ਨੇ ਜਿਹੜੇ, ਉਹਨਾਂ ਨੂੰ ਅਪੀਲ ਕਰਦੇ ਆ ਵੀ 2 ਰੱਖੋ, 4 ਰੱਖੋ, 10 ਰੱਖੋ, ਕਿੰਨੇ ਮਰਜ਼ੀ ਰੱਖੋ।
ਹੂੰ
ਇਹ ਤਾਂ ਨਹੀਂ ਹੈਗਾ ਵੀ ਤੁਸੀਂ ਲੋਕਾਂ ਦੇ ਵਾਰਾਂ ਦੇ ਵਿੱਚ ਮਤਲਬ ਉਹ ਪੋਟੀ ਕਰੀ ਜਾਂਦੇ ਨੇ, ਯੂਰਿਨ ਕਰੀ ਜਾਂਦੇ ਨੇ, ਹੋਰ ਮਤਲਬ ਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਹਰਕਤਾਂ ਨੇ, ਇਹਨਾਂ ਕਰਕੇ ਲੋਕ ਦੁਖੀ ਨੇ।
ਹੂੰ
ਜਿਹੜੇ ਨੇ ਕੋਈ ਆਪਦੇ ਘਰੇ ਰੱਖਣ ਨੇ, ਕਿੰਨੇ ਮਰਜ਼ੀ ਰੱਖੋ।
ਜੀ
ਮਾਨਯੋਗ ਸੁਪਰੀਮ ਕੋਰਟ ਦਾ ਵੀ ਇਹੀ ਹੈ ਮੈਡਮ, 37 ਲੱਖ ਲੋਕਾਂ ਨੂੰ ਕੱਟ ਲਿਆ, ਮਤਲਬ ਇੱਕ ਮਾਇਨਾ ਰੱਖਦਾ, 10,000 ਬੰਦੇ ਨੂੰ ਰੋਜ਼ਾਨਾ ਕੱਟ ਦਿੰਦੇ ਕੁੱਤੇ।
ਜੀ ਹੂੰ ਜੀ
ਮਤਲਬ ਆਪਾਂ ਹਲੇ ਕਹੀ ਜਾਂਦੇ ਹਾਂ ਵੀ ਡੌਗ ਲਵਰ ਹੈ ਨਾ, ਮਤਲਬ ਆਪੋ ਆਪਣੇ ਘਰਾਂ ਦੇ ਵਿੱਚ ਕਿੰਨੇ ਮਰਜ਼ੀ ਰੱਖੋ, ਖੁੱਲੇ ਜਿਹੜੇ ਫਿਰਦੇ ਨੇ ਉਹਨਾਂ ਦਾ ਇੰਤਜ਼ਾਮ ਜ਼ਰੂਰ ਹੋਣਾ ਚਾਹੀਦਾ।
ਹੂੰ ਹੂੰ ਜੀ ਹੂੰ
ਤੇ ਨਾਲੇ ਇਹਦੇ ਤੇ ਸਖਤਾਈ ਬਹੁਤ ਹੈ, ਇੰਚਾਂ ਦੇ ਹਿਸਾਬ ਨਾਲ ਹੁਣ ਜ਼ਖਮ ਦਾ ਉਹਨਾਂ ਦਾ ਜੁਰਮਾਨਾ ਹੋਣ ਲੱਗ ਗਿਆ। ਜੇ ਕੁੱਤਾ ਕਿਸੇ ਦੇ ਇੱਕ ਛੋਟਾ ਜਿਹਾ ਦੰਦ ਮਾਰਦਾ ਤਾਂ 10,000 ਰੁਪਇਆ ਜੁਰਮਾਨਾ ਹੈ, ਤੇ ਜੇ 2 ਦੰਦਾਂ ਦੀ ਨਿਸ਼ਾਨੀ ਆਉਂਦੀ ਹੈ ਤਾਂ 20,000 ਰੁਪਇਆ। ਮਤਲਬ ਕੋਰਟ ਕੇਸ ਤੇ ਹੋਰ ਮਤਲਬ ਕਾਫੀ ਕੁਝ ਹੁੰਦਾ। ਬਿਹਤਰ ਇਹਦੇ ਨਾਲੋਂ ਇਹ ਹੈ ਵੀ ਇਹਨਾਂ ਚੀਜ਼ਾਂ ਤੋਂ ਨਿਜਾਤ ਪਾਈ ਜਾਵੇ।
ਹੂੰ
ਸਰਕਾਰ ਨੇ ਬਥੇਰੇ ਇੰਤਜ਼ਾਮ ਕਰੂਗੀ, ਥੋੜੇ ਜਿਹੇ ਸ਼ੈਲਟਰ ਹੋਮ ਵੀ ਬਣਾ ਰਹੇ ਨੇ, ਉਹ ਹੋਰ ਸਕਦਾ ਹੋਰ ਬਣ ਜਾਣਗੇ। ਗੱਲ ਕਰ ਜਿੰਨੀ ਮੁਸਤੈਦੀ ਨਾਲ ਸਾਡੀ ਮਾਨਯੋਗ ਸੁਪਰੀਮ ਕੋਰਟ ਨੇ ਆਰਡਰ ਕੀਤੇ ਸੀਗੇ, ਉਸ ਮੁਸਤੈਦੀ ਦੇ ਨਾਲ ਸਰਕਾਰਾਂ ਨੇ ਜਿਹੜੀਆਂ ਉਹ ਕੰਮ ਨਹੀਂ ਕਰ ਰਹੀਆਂ।
ਜੀ ਬਿਲਕੁਲ। ਇੱਕ ਉੱਥੇ ਇੱਕ ਵੱਡੀ ਅਪਡੇਟ ਆਈ ਹੈ, ਸੀਐਮ ਮਾਨ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਐਲਾਨ ਕਰ ਦਿੱਤਾ ਗਿਆ ਕਿ ਜਿਹੜੇ ਹੜ੍ਹ ਪੀੜਤ ਇਲਾਕਿਆਂ ਦੇ ਲੋਕ ਨੇ ਉਹਨਾਂ ਦੇ ਮੁਰੰਮਤ ਦੇ ਲਈ, ਉਹਨਾਂ ਦੇ ਸਹਾਇਤਾ ਦੇ ਲਈ, ਜਿਵੇਂ ਕਿ ਪਹਿਲਾਂ ਯੁੱਧ ਨਸ਼ਿਆਂ ਵਿਰੁੱਧ ਇੱਕ ਮਿਸ਼ਨ ਚਲਾਇਆ ਗਿਆ ਸੀ, ਉਸੇ ਤਰ੍ਹਾਂ ਹੀ ਉਹਨਾਂ ਨੇ ਮਿਸ਼ਨ ਚੜ੍ਹਦੀ ਕਲਾ ਉਸ ਨੂੰ ਨਾਮ ਦਿੱਤਾ ਹੈ। ਤੇ ਇਹ ਵੱਡੀ ਅਪਡੇਟ ਹੈ ਸੀਐਮ ਮਾਨ ਦੀ। ਉਹਨਾਂ ਦਾ ਕਹਿਣਾ ਸੀ ਕਿ ਜੇਕਰ ਕਿਸੇ ਨੇ ਡੋਨੇਸ਼ਨ ਦੇਣਾ ਪੰਜਾਬ ਦੇ ਲਈ, ਕਿਸੇ ਅਦਰ ਕੰਟਰੀ ਨੇ ਪੈਸਾ ਭੇਜਣਾ, ਤਾਂ ਉਹ ਸਿੱਧਾ ਸਾਡੇ ਨਾਲ ਸੰਪਰਕ ਕਰੇ। ਤੇ ਇਸ ਦੀ ਇੱਕ ਵੈਬਸਾਈਟ ਹੈ ਜਿਹੜੀ ਉਹਨਾਂ ਨੇ ਉਹ ਵੀ ਜਾਰੀ ਕੀਤੀ ਹੈ, ਜਿਹੜੀ ਜਾਣਕਾਰੀ ਹੈ ਵੱਧ ਤੋਂ ਵੱਧ ਤੁਸੀਂ ਸਾਡੇ ਇਸ ਵੈਬਸਾਈਟ ਤੇ ਜਾ ਕੇ ਲੈ ਸਕਦੇ ਹੋ।
ਦੇਖੋ ਜੀ, ਚੰਗੀ ਗੱਲ ਹੈ। ਗੱਲ ਕਰ ਇਹ ਹੈ ਵੀ ਇਹ ਹਾਲਾਤ ਪੈਦਾ ਕਿਉਂ ਹੋਏ, ਮੈਂ ਜ਼ਿਆਦੇ ਮੈਟਰ ਇਹ ਮਾਇਨਾ ਰੱਖਦਾ ਵੀ ਇਹ ਹਾਲਾਤ ਪੈਦਾ ਕਿਉਂ ਹੋਏ।
ਹੂੰ
ਇਹ ਲੋਕਾਂ ਨੂੰ ਮਤਲਬ ਸਰਕਾਰਾਂ ਤੋਂ, ਲੋਕਾਂ ਨੂੰ ਜਥੇਬੰਦੀਆਂ ਤੋਂ, ਲੋਕਾਂ ਨੂੰ ਜਿਹੜੀਆਂ ਸਾਡੀਆਂ ਧਾਰਮਿਕ ਸੰਸਥਾਵਾਂ ਨੇ ਉਹਨਾਂ ਤੋਂ ਵਿਸ਼ਵਾਸ ਉੱਠਦਾ ਜਾ ਰਿਹਾ ਹੈ।
ਹੂੰ
ਇਸ ਕਰਕੇ ਲੋਕ ਚਾਹੁੰਦੇ ਨੇ ਵੀ ਅਸੀਂ ਕੀ ਕਰੀਏ, ਅਸੀਂ ਦਾਨ ਕਰਨਾ ਕਿਹਨੂੰ ਕਰੀਏ, ਕਿਉਂਕਿ ਜਿਹੜਾ ਕਰਪਸ਼ਨ ਦਾ ਮਸਲਾ ਹੈ, ਲੋਕਾਂ ਦੇ ਆਪਣੀ ਜੇਬ ਦੇ ਵਿੱਚ ਪਾਉਣ ਦਾ ਮਸਲਾ, ਇਹ ਜ਼ਿਆਦਾ ਫੈਲ ਗਿਆ।
ਹੂੰ ਹੂੰ
ਉਸ ਥੋੜਾ ਜਿਹਾ ਗੱਲਾਂ ਘੱਟ ਹੁੰਦੀਆਂ ਨੇ, ਪੰਜਾਬ ਨੂੰ ਬਦਨਾਮ ਜ਼ਿਆਦਾ ਕੀਤਾ ਜਾਂਦਾ। ਇਸ ਕਰਕੇ ਜਿਹੜੇ ਸਾਡੇ ਪ੍ਰਵਾਸੀ ਭਾਈ ਪੰਜਾਬੀ ਬਾਹਰ ਰਹਿੰਦੇ ਨੇ ਤੇ ਚਾਹੇ ਸਾਡੀਆਂ ਬਾਹਰਲੀਆਂ ਹੋਰ ਸਰਕਾਰਾਂ ਨੇ ਮਦਦ ਕਰਨੀਆਂ ਚਾਹੁੰਦੀਆਂ, ਦਿਲ ਖੋਲ ਕੇ ਮਦਦ ਕਰਨ, ਕਿਸੇ ਵੀ ਸੰਸਥਾ ਦੀ ਕਰਨ, ਤਾਂ ਹਰ ਇੱਕ ਪੈਸਾ ਜਿਹੜਾ ਉਹ ਲੋਕ ਭਲਾਈ ਦੇ ਉੱਤੇ ਲੱਗੂਗਾ।
ਹੂੰ ਹੂੰ ਹੂੰ
ਅਸੀਂ ਤਾਂ ਸਰਕਾਰ ਨੂੰ ਇਹ ਵੀ ਬੇਨਤੀ ਕਰਦੇ ਹਾਂ ਵੀ ਸਾਡੇ ਜਿਹੜੇ ਡੈਮ ਬਣੇ ਹੋਏ ਨੇ, ਇਹਨਾਂ ਨੂੰ 60 ਸਾਲ ਤੋਂ ਉੱਪਰ ਟਾਈਮ ਹੋ ਗਿਆ ਸਾਫ਼ ਕੀਤੇ ਨੂੰ, ਕਿਉਂਕਿ 30% ਇਹ ਰੇਤੇ ਨਾਲ ਭਰ ਚੁੱਕੇ ਨੇ।
ਹੂੰ
ਉਹ ਰੇਤਾ ਚੁੱਕਣ ਦੀ ਵੀ ਕੋਈ ਸੇਵਾ ਦੀ ਮੁਹਿੰਮ ਇਸ ਤਰ੍ਹਾਂ ਦੀ ਚਲਾਉਣ ਤਾਂ ਕਿ ਜਿਹੜਾ ਉਹ ਰੇਤਾ ਡੈਮਾਂ ਦੇ ਵਿੱਚੋਂ ਕੱਢਿਆ ਜਾ ਸਕੇ ਤੇ ਸਾਡੀ ਪਾਣੀ ਦੀ ਕਪੈਸਿਟੀ ਹੈ ਜਿਹੜੀ ਉਹ ਵੱਧ ਸਕੇ। 2015 ਤੋਂ ਲੈ ਕੇ ਇਹ ਸਾਡੀ ਸੁਖਨਾ ਲੇਕ ਹੈ ਜਿਹੜੀ, ਇਹ ਵੀ ਸਾਫ਼ ਨਹੀਂ ਕੀਤੀ।
ਜੀ।
ਉਦੋਂ ਪਹਿਲਾਂ ਲੋਕ ਸੇਵਾ ਦੇ ਹਿਸਾਬ ਨਾਲ ਸਾਫ਼ ਕਰਦੇ ਸੀ, ਉਹ ਵੀ ਉਦੋਂ ਮੌਕੇ ਦੇ ਹੁਕਮਰਾਨਾਂ ਨੇ ਬੰਦ ਕਰਤੀਆਂ।
ਹੂੰ ਹੂੰ
ਇਹਦੀਆਂ ਸਕੀਮਾਂ ਨੇ ਮਤਲਬ ਲੋਕ ਭਲਾਈ ਦੀਆਂ ਆਈਆਂ ਆਈਆਂ ਜ਼ਰੂਰ ਚੱਲਣੀਆਂ ਚਾਹੀਦੀਆਂ ਨੇ, ਕਿਉਂਕਿ ਜੇ ਮਤਲਬ ਬੰਨਾਂ ਦੀਆਂ ਜਿਹੜੇ ਰੋਕਾਂ ਨੇ ਜਾਂ ਕੰਧਾਂ ਨੇ ਕੋਈ ਵੀ ਆ, ਉਹ ਕਮਜ਼ੋਰ ਨੇ, ਤਾਂ ਉਹਨਾਂ ਦਾ ਮਤਲਬ ਪੁਨਰ ਸਰਜੀਤ ਕੀਤਾ ਜਾਣਾ ਜ਼ਰੂਰੀ ਹੈ।
ਹੂੰ ਜੀ।
ਕਿਉਂਕਿ ਮੈਂ ਸੁਣਨ ਦੇ ਵਿੱਚ ਆਉਂਦਾ ਲੋਕਾਂ ਦੇ ਵਿੱਚ ਇਹ ਹੈ ਵੀ ਜਿਹੜੇ ਬੰਨਾਂ ਦੀਆਂ ਕੰਧਾਂ ਨੇ ਉਹ ਕਮਜ਼ੋਰ ਹੋ ਗਈਆਂ।
ਹੂੰ ਹੂੰ
ਇਸ ਕਰਕੇ ਕਿਤੇ ਆਪਾਂ ਖਾਸ ਤਾਂ ਖੁਦਾ ਦਾ ਕਰਦੇ ਹਾਂ ਵੀ ਇਹੋ ਜਿਹੀ ਘਟਨਾ ਨਾ ਵਾਪਰੇ, ਉਹਨਾਂ ਵੱਲ ਖਾਸ ਧਿਆਨ ਦੇਣ ਦੀ ਲੋੜ ਹੈ। ਪੁੰਨ ਪੰਜਾਬ ਜਿਹੜੇ ਆਪਾਂ ਕਰਦੇ ਹਾਂ, ਗੁਲਗੁਲੇ ਖਾ ਲਏ, ਪਕੌੜੇ ਖਾ ਲਏ, ਇਹ ਛਕ ਲਿਆ, ਛਕਾ ਲਿਆ ਤੇ ਰੋਟੀਆਂ ਪਾੜ ਲਈਆਂ, ਇਹਨਾਂ ਚੀਜ਼ਾਂ ਤੋਂ ਥੋੜਾ ਜਿਹਾ ਅਸੀਂ ਕੰਟਰੋਲ ਕਰਕੇ ਸਾਡੇ ਆਉਣ ਵਾਲੇ ਭਵਿੱਖ ਵਿੱਚ ਦਰਖਤ ਵੱਧ ਲਾਉਣੇ, ਆਵਾਰਾ ਪਸ਼ੂ ਰੋਕਣੇ ਤੇ ਸਾਡੇ ਡੈਮਾਂ ਦੀ ਸਫਾਈ ਤੇ ਡੈਮਾਂ ਦੀ ਜਿਹੜੀ ਸੰਭਾਲ ਹੈ ਉਹ ਮਤਲਬ ਉਧਰਲੇ ਪਾਸੇ ਧਿਆਨ ਦਈਏ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਇਹੋ ਜਿਹੀ ਤਰਾਸਦੀ ਹੈ ਜਿਹੜੀ ਹੋਰ ਨਾ ਆ ਸਕੇ।
ਹੂੰ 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 ਜੀ ਬਿਲਕੁਲ, ਪਰ ਉੱਥੇ ਇੱਕ ਵੱਡੀ ਅਪਡੇਟ ਆਸਟ੍ਰੇਲੀਆ ਤੋਂ ਵੀ ਆਈ ਹੈ। ਆਸਟ੍ਰੇਲੀਆ ਤੋਂ 16 ਸਾਲ ਦੇ ਬੱਚੇ ਨੂੰ ਜਿਹੜਾ ਸੋਸ਼ਲ ਮੀਡੀਆ ਅਕਾਊਂਟ ਹੈ ਜਿਹੜਾ ਉਹਨਾਂ ਦੇ ਦਸੰਬਰ ਤੋਂ ਬੰਦ ਕਰ ਦਿੱਤੇ ਜਾਣਗੇ। ਵੱਡੀ ਪਾਬੰਦੀ ਹੈ ਜਿਹੜੀ ਬੱਚਿਆਂ ਦੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਪਰ ਲਗਾ ਦਿੱਤੀ ਜਾਏਗੀ, ਤੇ ਇਸ ਦੇ ਬਾਰੇ ਤੁਹਾਡਾ ਕੀ ਵਿਚਾਰ ਹੈ?
ਦੇਖੋ ਜੀ, ਇਹ ਬਹੁਤ ਵਧੀਆ ਫੈਸਲਾ ਦੇਰ ਨਾਲ ਲਿਆ, ਚਾਹੇ ਮਤਲਬ ਹਿੰਦੁਸਤਾਨ ਦੇ ਵਿੱਚ ਵੀ ਇਹ ਲਾਗੂ ਕੀਤਾ ਜਾਣਾ ਚਾਹੀਦਾ, ਕਿਉਂਕਿ ਬੱਚਿਆਂ ਦੀ ਨਿਗਾਹ ਤੇ ਜ਼ਿਆਦਾ ਅਸਰ ਪੈਂਦਾ, ਬੱਚਿਆਂ ਦੇ ਦਿਮਾਗ ਤੇ ਜ਼ਿਆਦਾ ਅਸਰ ਪੈਂਦਾ, ਬੱਚੇ ਦਾ ਪੜ੍ਹਾਈ ਵਾਲਾ ਮਸਲਾ ਉਹ ਵੀ ਥੋੜਾ ਜਿਹਾ ਘੱਟ ਗਿਆ।
ਹੂੰ ਹੂੰ ਹੂੰ
ਇਸ ਕਰਕੇ ਮਤਲਬ ਬੱਚਿਆਂ ਦੇ ਉੱਤੇ ਤਾਂ ਸਖਤਾਈ ਨਾਲ ਪਾਬੰਦੀ ਲਾਉਣੀ ਚਾਹੀਦੀ ਹੈ। ਇਸ ਗੱਲ ਦੇ ਮੈਂ ਤਾਂ ਹਾਮੀ ਹਾਂ, ਇਸ ਗੱਲ ਨੂੰ ਮਤਲਬ ਚਾਹੁੰਦਾ ਵੀ ਜੇ ਬੱਚੇ ਮੋਬਾਇਲ ਸਾਡਾ ਇਹ ਜਿਹੜਾ ਸਿਸਟਮ, ਕਿਉਂਕਿ ਦੇਖਣ ਵਾਲੀਆਂ ਗੱਲਾਂ ਤਾਂ ਉਹ ਦੇਖਦੇ ਹੀ ਨਹੀਂ ਹਨ, ਜੋ ਮਤਲਬ ਗਿਆਨਵਰਧਕ ਗੱਲਾਂ ਨੇ ਉਹ ਨਹੀਂ ਦੇਖਦੇ, ਉਹਦਾ ਟਾਈਮ ਪਾਸ, ਹਾਸੇ ਮਜ਼ਾਕ, ਮਤਲਬ ਅਸ਼ਲੀਲ ਮੈਟਰ, ਹੋਰ ਕਾਫੀ ਕੁਛ ਹੈ, ਇੱਧਰਲੇ ਪਾਸੇ ਹੀ ਤੁਰੇ ਫਿਰਦੇ ਨੇ।
ਜੀ। ਹੂੰ ਹੂੰ ਜੀ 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 ਜੀ।
ਮਤਲਬ ਬੱਚਿਆਂ ਦੇ ਉੱਤੇ ਜਿਹੜੀ ਪਾਬੰਦੀ ਲਾਈ ਹੈ ਬਹੁਤ ਹੀ ਵਧੀਆ।
ਜੇਕਰ ਰਜਿੰਦਰ ਜੀ, ਜੇਕਰ ਗੱਲ ਕਰੀਏ ਛੋਟੇ ਬੱਚਿਆਂ ਦੀ, ਜਿੰਨਾ ਕ੍ਰਾਈਮ ਦੇ ਵਿੱਚ ਮਾਈਂਡ ਉਹਨਾਂ ਦਾ ਜਿੰਨਾ ਮਾਸਟਰ ਮਾਈਂਡ ਬਣਦੇ ਜਾ ਰਹੇ ਨੇ, ਛੋਟੇ ਹੁੰਦੇ ਹੀ ਕੁਝ ਅਜਿਹੀਆਂ ਚੀਜ਼ਾਂ ਦੀ ਕ੍ਰੀਏਟੀਵਿਟੀ ਕਰ ਦਿੰਦੇ ਨੇ YouTube ਨੂੰ ਦੇਖ ਕੇ ਜਾਂ ਫਿਰ ਕਿਸੇ ਹੋਰ ਐਪ ਨੂੰ ਦੇਖ ਕੇ। ਸਭ ਤੋਂ ਵੱਡੀ ਗੱਲ ਇਹ ਹੈ ਕਿ ਸਾਡੀਆਂ ਮਾਵਾਂ ਖੁਦ ਜੰਮਣ ਵੇਲੇ ਹੀ ਬੱਚੇ ਨੂੰ ਨਿੱਪਲ ਦੇਣ ਦੇ ਨਾਲ ਹੀ ਫੋਨ ਦਿਖਾਣਾ ਸ਼ੁਰੂ ਕਰ ਦਿੰਦੀਆਂ ਨੇ, ਤੇ ਉਹ ਇੱਕ ਅਸੀਂ ਥਾਲੀ ਦੇ ਵਿੱਚ ਪਰੋਸਣਾ ਸ਼ੁਰੂ ਕਰ ਦਿੱਤਾ ਮੋਬਾਈਲ, ਜਿਸ ਤੋਂ ਬਾਅਦ ਬੱਚਿਆਂ ਦਾ ਇੱਕ ਸਰੀਰ ਦਾ ਅੰਗ ਹੀ ਬਣ ਜਾਂਦਾ ਮੋਬਾਈਲ ਫੋਨ।
ਹਾਂ, ਮੋਬਾਇਲ। ਹਾਂਜੀ, ਇਹ ਤਾਂ ਫਿਰ ਹਾਂਜੀ, ਇਹ ਕਾਫੀ ਮਤਲਬ ਸਕੂਲਾਂ ਦੇ ਵਿੱਚ ਹੈਗਾ ਵੀ ਸਕੂਲ ਦੇ ਵਿੱਚ ਮੋਬਾਇਲ ਪ੍ਰੋਹਿਬਿਟਡ ਹੈ। ਇਹ ਗੱਲ ਕਰ ਘਰੇ ਆ ਕੇ ਮਸਲਾ ਵੱਡਾ ਬਣ ਜਾਂਦਾ ਨਾ, ਘਰੇ ਜਿੱਦੇ ਸੰਡੇ ਹੈ ਸਾਰਾ ਦਿਨ ਇਸ ਨੂੰ ਚੁੰਬੜੇ ਰਹਿੰਦੇ ਆ, ਸਕੂਲ ਵਿੱਚ ਆਉਣ ਤੋਂ ਬਾਅਦ ਫੇਰ ਲੱਗ ਜਾਂਦੇ ਆ।
ਜੀ। ਹੂੰ
ਮਤਲਬ ਇੱਧਰਲੇ ਪਾਸੇ ਕਾਫੀ ਇਹ ਵੀ ਇੱਕ ਕਿਸਮ ਦਾ ਨਸ਼ਾ, ਨਸ਼ਾ ਤਾਂ ਪੈਸੇ ਲੱਗਦੇ ਨੇ, ਇਹ ਤੇ ਪੈਸੇ ਲੱਗ ਕੇ ਥੋੜੇ ਜਿਹੇ ਭਰ ਕੇ ਮਹੀਨਾ ਚੱਲਦਾ, ਮਤਲਬ ਇਹਦੇ ਨੁਕਸਾਨ ਹੋਰ ਚੀਜ਼ਾਂ ਨਾਲੋਂ ਕਿਤੇ ਜ਼ਿਆਦੇ ਨੇ।
ਜੀ। ਹੂੰ ਹੂੰ
ਇਹਦੇ ਉੱਤੇ ਸਰਕਾਰ ਨੂੰ ਬਹੁਤ ਗੌਰ ਫਰਮਾਉਣੀ ਚਾਹੀਦੀ ਹੈ।
ਹੂੰ
ਬੱਚਿਆਂ ਵਾਲੇ ਨੇ ਜਿਹੜੇ ਮੋਬਾਈਲ ਕੋਈ ਹੋਰ ਸਿਸਟਮ ਪੜ੍ਹਾਈ ਵਾਲਾ ਉਹ ਲਾਗੂ ਕੀਤਾ ਜਾਣਾ ਚਾਹੀਦਾ, ਨਹੀਂ ਤਾਂ ਸਾਡੇ ਬੱਚੇ ਮਤਲਬ ਦਾ ਜਿਹੜਾ ਭਵਿੱਖ ਹੈ ਉਹ ਕੋਈ ਬਹੁਤਾ ਚਮਕੀਲਾ ਨਹੀਂ ਹੋਣਾ।
ਹੂੰ
ਇਸ ਕਰਕੇ ਫੇਰ ਸਰਕਾਰ ਨੂੰ ਪੁਰਜ਼ੋਰ ਅਪੀਲ ਕਰਦੇ ਹਾਂ ਜਿਹੜੇ ਵਿਦੇਸ਼ਾਂ ਦੇ ਵਿੱਚ ਪਾਬੰਦੀਆਂ ਲਾਈਆਂ ਗਈਆਂ ਨੇ ਬਹੁਤ ਵਧੀਆ ਨੇ, ਉਹਨਾਂ ਤੋਂ ਸਬਕ ਸਿੱਖਦੇ ਹੋਏ ਬੱਚਿਆਂ ਦੇ ਮੋਬਾਈਲ ਯੂਜ਼ ਕਰਨ ਦੇ ਉੱਤੇ ਸਾਡੇ ਹਿੰਦੁਸਤਾਨ ਦੇ ਵਿੱਚ ਵੀ ਪਾਬੰਦੀ ਲੱਗਣੀ ਚਾਹੀਦੀ।
ਹੂੰ ਜੀ, ਬਹੁਤ ਬਹੁਤ ਮਿਹਰਬਾਨੀ ਰਜਿੰਦਰ ਜੀ।
ਧੰਨਵਾਦ।
ਸੋ ਦੋਸਤੋ, ਅਸੀਂ ਰਜਿੰਦਰ ਜੀ ਮਾਨਸਾ ਤੋਂ, ਜੋ ਅਕਸਰ ਸਾਡੇ ਨਾਲ ਜੁੜਦੇ ਨੇ ਤੇ ਆਪਣੇ ਕੀਮਤੀ ਵਿਚਾਰ ਜਿਹੜੇ ਸਾਡੇ ਨਾਲ ਸਾਂਝੇ ਕਰਦੇ ਨੇ। ਉਹਨਾਂ ਨੇ ਕਿਹਾ ਕਿ ਜੇਕਰ ਕਿਸਾਨਾਂ ਨੇ ਵੀ ਸੁਪਰੀਮ ਕੋਰਟ ਦੇ ਖਿਲਾਫ ਜਿਹੜਾ ਆਪਣਾ ਏਜੰਡਾ ਕੱਢਣਾ ਸ਼ੁਰੂ ਕਰ ਦਿੱਤਾ, ਉਹਨਾਂ ਦੀ ਬਿਆਨਬਾਜ਼ੀਆਂ ਸ਼ੁਰੂ ਹੋ ਗਈਆਂ ਨੇ ਆਉਣੀਆਂ। ਉਹਨਾਂ ਦਾ ਕਹਿਣਾ ਸੀ ਕਿ ਜੇਕਰ ਸਾਡਾ 10 ਦਿਨਾਂ ਦਾ ਧੂੰਆਂ ਇੰਨਾ ਜ਼ਿਆਦਾ ਹੈ ਤੇ ਜਿਹੜੀਆਂ ਫੈਕਟਰੀਆਂ ਚੱਲ ਰਹੀਆਂ ਨੇ ਕਈ ਵੱਡੀ ਮਾਤਰਾ ਦੇ ਵਿੱਚ ਤੇ ਕਈ ਵੱਡੇ ਸ਼ਹਿਰਾਂ ਦੇ ਵਿੱਚ 10-10 ਫੈਕਟਰੀਆਂ ਨੇ, ਤੇ ਤੁਸੀਂ ਉਹਨਾਂ ਦਾ ਧੂੰਆਂ ਜਾਂ ਉਹਨਾਂ ਦਾ ਗੰਦਾ ਪਾਣੀ ਸਾਡੇ ਦਰਿਆਵਾਂ ਦੇ ਵਿੱਚ ਜਾ ਰਿਹਾ, ਉਹਨਾਂ ਨੂੰ ਕਿਉਂ ਨਹੀਂ ਰੋਕਿਆ ਜਾ ਰਿਹਾ? ਤੇ ਆਪਣੀ ਜਗ੍ਹਾ ਤੇ ਉਹ ਵੀ ਠੀਕ ਨੇ ਕਿ ਜੇਕਰ ਪਰਾਲੀ ਨੂੰ ਤੁਸੀਂ ਸਮੇਟਦੇ ਨਹੀਂ, ਉਹਨਾਂ ਤੱਕ ਅਪਰੋਚ ਨਹੀਂ ਕਰ ਪਾਉਂਦੇ, ਛੋਟੀ ਕਿਸਾਨੀ ਤੱਕ ਜਾਂ ਛੋਟਾ ਕੋਈ ਪਿੰਡ ਜਾਂ ਕੋਈ ਕਸਬਾ ਹੈ ਉਹਦੇ ਤੱਕ, ਤੇ ਨਾਲ ਹੀ ਜਦੋਂ ਉਹ ਇਸ ਚੀਜ਼ ਤੋਂ ਆਪਣੇ ਆਪ ਨੂੰ ਨਜਿੱਠਣ ਦੇ ਲਈ ਪਰਾਲੀ ਨੂੰ ਸਾੜਦੇ ਨੇ ਤਾਂ ਉਹਨਾਂ ਉੱਪਰ ਤੁਸੀਂ ਲਾਠੀ ਚਾਰਜ ਕਰਦੇ ਹੋ ਜਾਂ ਫਿਰ ਅਜਿਹੀਆਂ ਜਿਹੜੇ ਬਿਆਨਬਾਜ਼ੀਆਂ ਆਉਂਦੀਆਂ ਨੇ, ਅਜਿਹੇ ਗ੍ਰਿਫਤਾਰੀ ਦੀ ਬਿਆਨਬਾਜ਼ੀ, ਜਿਵੇਂ ਹੁਣ ਵੱਡਾ ਜੇਲ੍ਹ ਭੇਜਣ ਦੀ ਬਹੁਤ ਵੱਡੀ ਗੱਲ ਹੁੰਦੀ ਹੈ ਕਿ ਪਰਾਲੀ ਸਾੜਨ ਪਿੱਛੇ ਕਿਸੇ ਨੂੰ ਜੇਲ੍ਹ ਭੇਜਿਆ ਜਾ ਰਿਹਾ ਹੈ। ਪਰ ਜੇਕਰ ਗੱਲ ਕਰੀਏ ਪੋਲਿਊਸ਼ਨ ਦੀ ਤਾਂ ਉਨੇ ਹੀ ਹੱਕਦਾਰ ਪੋਲਿਊਸ਼ਨ ਦੇ ਜਿਨ੍ਹਾਂ ਦੇ ਫੈਕਟਰੀਆਂ ਦੇ ਪਾਣੀ ਗੰਦੇ ਤੇ ਜਿਨ੍ਹਾਂ ਦੇ ਧੂੰਏ ਦੇ ਨਾਲ ਲੋਕਾਂ ਨੂੰ ਬਿਮਾਰੀਆਂ ਹੁੰਦੀਆਂ ਨੇ। ਸਭ ਤੋਂ ਵੱਧ ਫੈਕਟਰੀਆਂ ਜਿਹੜੀਆਂ ਲੁਧਿਆਣੇ ਦੇ ਵਿੱਚ ਪਾਈਆਂ ਜਾਂਦੀਆਂ, ਪਰ ਫਿਲਹਾਲ ਹਜੇ ਤੱਕ ਕਿਸੇ ਫੈਕਟਰੀ ਤੇ ਕੋਈ ਕਾਰਵਾਈ ਜਿਹੜੀ ਨਹੀਂ ਕੀਤੀ ਗਈ ਤੇ ਨਾ ਹੀ ਕਿਸੇ ਨੂੰ ਬੰਦ ਕਰਵਾਇਆ ਗਿਆ। ਜਿਵੇਂ ਕਿ ਪਹਿਲਾਂ ਕਾਫੀ ਸਮਾਂ ਪਹਿਲਾਂ ਜਿਹੜੀ ਜੀਰੇ ਦੀ ਸ਼ਰਾਬ ਫੈਕਟਰੀ ਸੀ, ਉਹਨੂੰ ਲੈ ਕੇ ਪਿੰਡ ਦਾ ਪੂਰਾ ਬੁਰਾ ਹਾਲ ਸੀ ਤੇ ਉੱਥੇ ਦੇ ਲੋਕਾਂ ਨੂੰ ਬਿਮਾਰੀਆਂ ਦਾ ਵੀ ਸਾਹਮਣਾ ਕਰਨਾ ਪੈਂਦਾ ਸੀ। ਫਿਲਹਾਲ ਹਾਲੇ ਤੱਕ ਉਸ ਤੇ ਵੀ ਕੋਈ ਬਣਦੀ ਵੱਡੀ ਕਾਰਵਾਈ ਦਾ ਫੈਸਲਾ ਜਿਹੜਾ ਨਹੀਂ ਹੋਇਆ, ਤੇ ਜਦੋਂ ਉਹ ਨਹੀਂ ਹੋਇਆ ਤੇ 10 ਦਿਨਾਂ ਦੀ ਪਰਾਲੀ ਦੇ ਨਾਲ ਕਿੱਡਾ ਕੁ ਨੁਕਸਾਨ ਹੋ ਜਾਏਗਾ। ਇਕੁਅਲ ਤਾਂ ਜੇ ਰੱਖਣੀ ਹੈ ਤਾਂ ਫਿਰ ਸਾਰਿਆਂ ਵਿੱਚ ਹੀ ਰੱਖੀ ਜਾਵੇ, ਇੱਕ ਇਕੱਲੇ ਕਿਸਾਨਾਂ ਨੂੰ ਟਾਰਗੇਟ ਹੈ ਜਿਹੜਾ ਉਹ ਨਾ ਕੀਤਾ ਜਾਵੇ। ਜਿਵੇਂ ਮਾਨ ਸਰਕਾਰ ਨੇ ਚੜ੍ਹਦੀ ਕਲਾ ਮਿਸ਼ਨ ਦਾ ਐਲਾਨ ਕੀਤਾ ਹੈ ਕਿ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਿੱਥੇ ਮੁਰੰਮਤ ਚੱਲੇਗੀ, ਉਸ ਮਿਸ਼ਨ ਨੂੰ ਚੜ੍ਹਦੀ ਕਲਾ ਦਾ ਐਲਾਨ ਦਿੱਤਾ ਗਿਆ, ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਜੇਕਰ ਕਿਸੇ ਨੇ ਵੀ ਡੋਨੇਸ਼ਨ ਦੇਣਾ ਹੈ ਤਾਂ ਸਿੱਧਾ ਸਾਡੇ ਨਾਲ ਸੰਪਰਕ ਕਰੋ, ਤੁਹਾਡਾ 1 ਰੁਪਈਆ ਅਸੀਂ 1.25 ਰੁਪਿਆ ਬਣਾ ਕੇ ਚਲਾਵਾਂਗੇ ਪੂਰੀ ਇਮਾਨਦਾਰੀ ਦੇ ਨਾਲ, ਕਿਉਂਕਿ ਬਹੁਤ ਸਾਰੇ NRI ਵੀਰ ਭੈਣਾਂ ਇਹੋ ਜਿਹੇ ਨੇ ਪਰਿਵਾਰ ਜਿਨ੍ਹਾਂ ਨੇ ਡੋਨੇਸ਼ਨ ਦੇਣਾ, ਪਰ ਸਮਝ ਨਹੀਂ ਆ ਰਹੀ ਵੀ ਅਸੀਂ ਜਿਹੜਾ ਆਪਣਾ ਦਸਵਾਂ ਦਸੌਂਜ ਹੈ ਉਹ ਕਿਸ ਹੱਥਾਂ ਦੇ ਵਿੱਚ ਦਈਏ ਤਾਂ ਜੋ ਜਿਹੜਾ ਸੇਫ ਤੇ ਸੁਰੱਖਿਅਤ ਪੈਸਾ ਸਾਡਾ ਉਹਨਾਂ ਲੋਕਾਂ ਤੱਕ ਪਹੁੰਚ ਸਕੇ ਜਿਨ੍ਹਾਂ ਦੀ ਅਸੀਂ ਮਦਦ ਕਰਨਾ ਚਾਹੁੰਦੇ ਹਾਂ। ਸੋ ਦੋਸਤੋ, ਇਹ ਸੀ ਅੱਜ ਸ਼ਾਮ ਦੀ 4 ਵਜੇ ਦੀ ਲਾਈਵ ਦੀ ਅਪਡੇਟ। ਕੋਈ ਲਾਈਵ ਦਾ ਹੋਰ ਨਵਾਂ ਮੁੱਦਾ ਲੈ ਕੇ ਅਸੀਂ ਜਲਦੀ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਦੇਵੋ ਇਜਾਜ਼ਤ।